ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਤੇ ਸੋਲਾਂ ਮਈ ਦੀ ਰਾਤ ਸਿੱਖ ਤਵਾਰੀਖ ਅੰਦਰ ਬਹੁਤ ਅਹਿਮ ਥਾਂ ਰੱਖਦੀ ਹੈ। ਇਸ ਦਿਨ ਸ਼ੇਰੇ ਪੰਜਾਬ ਸਰਕਾਰ ਰਣਜੀਤ ਸਿੰਘ ਦੀ ਪਟਰਾਣੀ, ਸਰਦਾਰ ਮੰਨਾ ਸਿੰਘ ਔਲਖ ਦੀ ਧੀ, ਭਾਈ ਜਵਾਹਰ ਸਿੰਘ ਤੇ ਹੀਰਾ ਸਿੰਘ ਦੀ ਭੈਣ, ਸਰਕਾਰ ਦਲੀਪ ਸਿੰਘ ਦੀ ਮਾਂ ਤੇ ਪੰਜਾਬੀਆਂ ਦੀ ਮਾਈ ਸਾਹਿਬ ਮਹਾਰਾਣੀ ਜਿੰਦ ਕੌਰ ਨੂੰ ਗੋਰੀ ਚਮੜੀ ਵਾਲਿਆਂ ਨੇ, ਅੰਗਰੇਜ਼ਾਂ ਨੇ ਧੱਕੇ ਦੇ ਨਾਲ ਉਹਦੇ ਆਪਣੇ ਵਤਨ ਤੋਂ ਉਹਨੂੰ ਬੇਵਤਨ ਕੀਤਾ ਸੀ। ਉਹਦੇ ਲਈ ਕਿਸੇ ਨੇ ਸ਼ਾਹੀ ਫਕੀਰਨੀ ਲਫ਼ਜ਼ ਵਰਤਿਆ ਤੇ ਸੱਚਮੁੱਚ ਹੀ ਬੜਾ ਢੁਕਵਾਂ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਮਹਾਰਾਣੀ ਜਿੰਦ ਕੌਰ ਜਿੱਥੇ ਰਾਜਨੀਤੀ ਦੇ ਵਿੱਚ ਪੂਰਨ ਨਿਪੁੰਨ ਸਨ, ਉੱਥੇ ਹੀ ਗੁਰਮਤਿ ਦੇ ਪੱਖੋਂ ਬੜੀ ਉੱਚੀ ਅਵਸਥਾ ਦੇ ਮਾਲਕ ਸਨ। ਇਹਦੀ ਮਿਸਾਲ ਹੈ ਜਦੋਂ ਇੰਨੇ ਵਰ੍ਹਿਆਂ ਦੇ ਬਾਅਦ ਆਪਣੇ ਪੁੱਤ ਨੂੰ ਮਿਲੇ ਸਨ ਤੇ ਕਿਵੇਂ ਟੁੱਟੇ ਨੂੰ ਦੁਬਾਰਾ ਸਿੱਖੀ ਨਾਲ ਲਾ ਗਏ। ਆਪਾਂ ਨੂੰ ਪਤਾ ਹੈ ਵੀ ਜਦੋਂ ਪਹਿਲਾ ਸਿੱਖ ਐਂਗਲੋ ਯੁੱਧ ਹੋਇਆ ਤੇ ਲਾਹੌਰ ਦਰਬਾਰ ਗੱਦਾਰਾਂ ਦੀਆਂ ਗੱਦਾਰੀਆਂ ਕਰਕੇ ਹਾਰ ਗਿਆ। ਉਸ ਵਕਤ ਇੱਕ ਪਾਸੇ ਅੰਗਰੇਜ਼ ਹੈ ਜਿਹੜਾ ਚਲਾਕ ਹੈ, ਮਕਾਰ ਹੈ, ਸਾਜ਼ਿਸ਼ੀ ਬਿਰਤੀ ਦਾ ਮਾਲਕ ਹੈ, ਤੇ ਦੂਸਰੇ ਪਾਸੇ ਲਾਲਚੀ, ਚਾਲਬਾਜ਼, ਖੁਦਗਰਜ਼ ਕਿਸਮ ਦੇ ਡੋਗਰੇ, ਪੂਰਬੀਏ ਤੇ ਕੋਈ ਸਿੱਖ ਸਰਦਾਰ ਵੀ ਸਨ। ਅੰਗਰੇਜ਼ਾਂ ਨੇ ਆਪਣੇ ਨਿਮਕ ਹਲਾਲਾਂ ਦਾ ਮੁੱਲ ਮੋੜਦਿਆਂ ਗੁਲਾਬ ਸਿੰਘ ਨੂੰ ਕਸ਼ਮੀਰ ਦਿੱਤਾ, ਤੇਜ ਸਿੰਘ ਨੂੰ ਰਾਜੇ ਦਾ ਤਿਲਕ ਦੇਣਾ ਸੀ। ਖੇਡ ਇੱਥੋਂ ਸ਼ੁਰੂ ਹੁੰਦੀ ਹੈ ਜਦੋਂ ਸਾਰੀ ਕੌਂਸਲ ਬੈਠੀ ਹੈ, ਹੈਨਰੀ ਲਾਰੈਂਸ ਬੈਠਾ ਹੋਇਆ ਜਿਹੜਾ ਰੈਜ਼ੀਡੈਂਟ ਹੈ ਲਾਹੌਰ ਦਰਬਾਰ ਦੇ ਵਿੱਚ, ਪਰ ਸਰਕਾਰ ਦਲੀਪ ਸਿੰਘ ਨੇ ਆਪਣਾ ਹੱਥ ਪਿੱਛੇ ਖਿੱਚ ਲਿਆ।
ਉਹ ਤੇਜ ਸਿੰਘ ਨੂੰ ਰਾਜੇ ਦਾ ਤਿਲਕ ਨਹੀਂ ਦਿੰਦੇ। ਹੈਨਰੀ ਲਾਰੈਂਸ ਸਮਝ ਜਾਂਦਾ ਹੈ ਵੀ ਇਹਦੇ ਪਿੱਛੇ ਅਸਲ ਦੇ ਵਿੱਚ ਮਹਾਰਾਣੀ ਹੈ। ਖੇਡ ਇੱਥੋਂ ਚੱਲਦੀ ਹੈ। ਪਹਿਲਾਂ ਸੰਮਨ ਬੁਰਜ ਦੇ ਵਿੱਚ ਕੈਦ ਕੀਤਾ ਗਿਆ, ਫਿਰ ਉਦੋਂ ਬਾਅਦ ਦੇ ਵਿੱਚ ਇਹ ਹੁਕਮ ਹੁੰਦਾ ਹੈ ਉੱਨੀ ਅਗਸਤ ਦੀ ਰਾਤ ਦੇ ਸਮੇਂ ਵੀ ਉਹਨਾਂ ਨੂੰ ਲਾਹੌਰ ਛੱਡਣਾ ਪਏਗਾ। ਤੇ ਬੜੀ ਬਦਸਲੂਕੀ ਦੇ ਨਾਲ ਮਹਾਰਾਣੀ ਨੂੰ ਲਾਹੌਰ ਦੇ ਕਿਲ੍ਹੇ ਦੇ ਵਿੱਚੋਂ ਕੱਢਿਆ ਜਾਂਦਾ ਹੈ। ਉਹਨਾਂ ਦੇ ਨਾਲ ਖਿੱਚਾ ਧੂਈ ਕੀਤੀ ਜਾਂਦੀ ਹੈ, ਜਾਣੀ ਕਿ ਜਾਂਦਿਆਂ ਨਾ ਪੁੱਤ ਨਾਲ ਮਿਲਣ ਦਿੱਤਾ ਗਿਆ, ਨਾ ਰਾਜਾ ਸ਼ੇਰ ਸਿੰਘ ਨਾਲ ਮਿਲਣ ਦਿੱਤਾ ਗਿਆ। ਮਹਾਰਾਣੀ ਦੇ ਨਾਲ ਉਹਨਾਂ ਦਾ ਭਰਾ ਹੀਰਾ ਸਿੰਘ ਔਲਖ ਤੇ ਉਹਦਾ ਟੱਬਰ ਗਏ ਆ ਨਾਲ, ਫਕੀਰ ਨੂਰਦੀਨ ਸਾਹਿਬ ਗਏ ਆ। ਹੁਣ ਜਦੋਂ ਮਾਂ ਨੂੰ ਪੁੱਤ ਨਾਲ ਵਿਛੋੜਿਆ ਗਿਆ ਤੇ ਮਹਾਰਾਣੀ ਡੁਸਕਦੀ ਜਾ ਰਹੀ ਹੈ। ਫਕੀਰ ਸਾਹਿਬ ਹੌਸਲਾ ਦੇ ਰਹੇ ਆ। ਉੱਥੇ ਸ਼ੇਖੂਪੁਰੇ ਦੇ ਕਿਲ੍ਹੇ ਦੇ ਅੰਦਰ ਜਦੋਂ ਕੈਦ ਕੀਤਾ ਗਿਆ, ਪੈਨਸ਼ਨ ਵੀ ਡੂਢ ਲੱਖ ਤੋਂ ਸੱਠ ਹਜ਼ਾਰ ਕਰ ਦਿੱਤੀ ਗਈ ਸੀ ਘਟਾ ਕੇ। ਇੱਥੇ ਜਿਹੜਾ ਇਹਨਾਂ ਨੇ ਇੰਚਾਰਜ ਰੱਖਿਆ ਹੈ ਨਾ ਕਮਾਂਡਰ ਬੂੜ ਸਿੰਘ, ਉਹ ਵੀ ਅੰਗਰੇਜ਼ਾਂ ਦਾ ਬੜਾ ਵੱਡਾ ਚਾਕਰ ਹੈ। ਉਹਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਜੇ ਛੱਡੀ ਗਈ ਮਹਾਰਾਣੀ ਜਿੰਦ ਕੌਰ ਨੂੰ ਤੰਗ ਕਰਨ ਦੀ, ਹਰ ਪੱਖੋਂ ਤੰਗ ਕੀਤਾ। ਉਹਨਾਂ ਦੀਆਂ ਟਹਿਲਣਾਂ, ਉਹਨਾਂ ਦੀਆਂ ਸੇਵਕਾਵਾਂ ਜਿਹੜੀਆਂ ਸਨ, ਉਹਨਾਂ ਦੇ ਨਾਲ ਵੀ ਬਦਸਲੂਕੀ ਕਰਦਾ ਰਿਹਾ। ਮਹਾਰਾਣੀ ਸਾਹਿਬਾ ਨੇ ਇੱਥੋਂ ਚਿੱਠੀਆਂ ਲਿਖੀਆਂ ਜੇ ਤੇ ਉਹਨਾਂ ਚਿੱਠੀਆਂ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਜੇ ਵੀ ਤੁਸੀਂ ਸਾਡੇ ਨਾਲ ਨਾ ਬੜਾ ਵੱਡਾ ਛਲ ਤੇ ਕਪਟ ਕੀਤਾ ਹੈ ਜੇ। ਪਰ ਤਖੜੇ ਦਾ ਸੱਤੀ ਵੀ ਸੌ ਪੈਂਦਾ ਹੈ, ਜਿਵੇਂ ਮਰਜ਼ੀ ਕਰੀ ਜਾਏ ਉਹਦਾ ਸਭ ਕੁਝ ਚੱਲਦਾ ਹੈ ਜੇ, ਕੌਣ ਪੁੱਛਣ ਵਾਲਾ ਹੈ, ਕੌਣ ਵਿਚਾਰਨ ਵਾਲਾ ਹੈ। ਮਹਾਰਾਣੀ ਨੇ ਇੱਥੋਂ ਤੱਕ ਵੀ ਕੋਸ਼ਿਸ਼ ਕੀਤੀ ਵੀ ਖੁੱਲ੍ਹੀ ਸਭਾ ਲਾ ਲਓ, ਉਹਦੇ 'ਚ ਆਪਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਲਵਾਂਗੇ ਵੀ ਕਸੂਰਵਾਰ ਕੌਣ ਹੈਗਾ, ਠੀਕ ਕੌਣ ਹੈ, ਗਲਤ ਕੌਣ ਹੈ। ਤੇ ਫਿਰ ਉਹ ਵੀ ਵੇਲਾ ਆਇਆ ਜਦੋਂ ਮਹਾਰਾਣੀ ਨੂੰ ਇਹ ਵੀ ਧਮਕੀ ਦੇਣੀ ਪਈ ਵੀ ਮੈਂ ਲੰਡਨ ਦੇ ਤੱਕ ਵੀ ਪਹੁੰਚ ਕਰਾਂਗੀ। ਪਹਿਲਾਂ ਡਲਹੌਜ਼ੀ ਤੇ ਹੈਨਰੀ ਲਾਰੈਂਸ, ਫਿਰ ਜੌਨ ਲਾਰੈਂਸ, ਇਹ ਆਪਸ ਦੇ ਵਿੱਚ ਰਲ ਮਿਲ ਕੇ ਕੰਮ ਕਰਦੇ ਰਹੇ। ਲਾਰਡ ਹਾਰਡਿੰਗ ਵੀ ਸੀ ਪਹਿਲਾਂ ਮੋਢੀਆਂ ਦੇ ਵਿੱਚ।
ਲਾਰਡ ਡਲਹੌਜ਼ੀ ਦੇ ਮਨ ਦਾ ਇਹ ਸੁਪਨਾ ਸੀ ਵੀ ਪੰਜਾਬ ਨੂੰ ਕਿਵੇਂ ਨਾ ਕਿਵੇਂ ਕਬਜ਼ੇ 'ਚ ਕੀਤਾ ਜਾਏ, ਪਰ ਰਾਹ ਕੋਈ ਬਣ ਨਹੀਂ ਰਿਹਾ ਸੀ। ਇਹਨਾਂ ਦੀਆਂ ਗੁਪਤ ਚਿੱਠੀਆਂ ਦੱਸਦੀਆਂ ਨੇ ਕਿ ਮਹਾਰਾਣੀ ਜਿੰਦ ਕੌਰ ਤੋਂ ਇਹ ਕਿੰਨੇ ਭੈਭੀਤ ਸੀਗੇ ਜੇ ਉਹਨੂੰ ਮਰਦਾਵੀਂ ਤੀਵੀਂ ਤੱਕ ਲਿਖਿਆ ਹੋਇਆ। ਇੱਥੋਂ ਤੱਕ ਇਹਨਾਂ ਨੇ ਰੈਜ਼ੀਡੈਂਟ ਨੇ ਵੀ ਲਿਖਿਆ ਹੋਇਆ ਵੀ ਜੇ ਲਾਹੌਰ ਦੇ ਵਿੱਚ ਸਾਨੂੰ ਕਿਸੇ ਤੋਂ ਖਤਰਾ ਹੈ ਤੇ ਉਹ ਇਕੱਲਾ ਮਹਾਰਾਣੀ ਦੇ ਕੋਲੋਂ ਹੈਗਾ ਹੈ। ਇਸ ਲਈ ਇਹਨਾਂ ਨੇ ਮਹਾਰਾਣੀ ਦਾ ਕਰੈਕਟਰ ਅਸੈਸੀਨੇਸ਼ਨ ਵੀ ਬੜਾ ਕੀਤਾ ਹੈ। ਉਹਦਾ ਸ਼ਿਕਾਰ ਸ਼ਾਹ ਮੁਹੰਮਦ ਵਰਗੇ ਹੋ ਗਏ, ਕਈ ਸਿੱਖ ਸਿਪਾਹੀ ਵੀ ਹੋਏ। ਤੁਸੀਂ ਕਰਮ ਸਿੰਘ ਹਿਸਟੋਰੀਅਨ ਹੁਣਾਂ ਦੀ ਜਿਹੜੀ ਇਤਿਹਾਸਕ ਖੋਜ ਹੈ ਉਹਦੇ 'ਚ ਬਜ਼ੁਰਗਾਂ ਦੇ ਬਿਆਨ ਪੜ੍ਹ ਸਕਦੇ ਹੋ। ਉਹ ਸਮਝ ਹੀ ਨਹੀਂ ਸਕੇਗੇ ਜੀ ਵੀ ਇਹ ਖੇਡ ਕੀ ਖੇਡ ਦਿੱਤੀ ਗਈ ਹੈ। ਇਹਨਾਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਵੀ ਮਹਾਰਾਣੀ ਦੇ ਕਿਰਦਾਰ ਨੂੰ ਕਿਵੇਂ ਨਾ ਕਿਵੇਂ ਮਲੀਆਮੇਟ ਕੀਤਾ ਜਾਏ। ਲੋਕ ਤੇ ਫੌਜ ਉਹਦੇ ਤੇ ਭਰੋਸਾ ਕਰਦੀ ਹੈ। ਕੁਝ ਵੀ ਹੱਥ ਨਹੀਂ ਲੱਗ ਪਾ ਰਿਹਾ ਸੀਗਾ। ਇਸੇ ਸਮੇਂ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ ਜਦੋਂ ਰੈਜ਼ੀਡੈਂਟ ਨੂੰ ਬਿੱਲੇ ਲਾਉਣ ਦੀ ਸਾਜ਼ਿਸ਼ ਦੇ ਵਿੱਚ ਮਹਾਰਾਣੀ ਦਾ ਵਕੀਲ ਗੰਗਾ ਰਾਮ ਫੜਿਆ ਜਾਂਦਾ ਹੈ। ਇੱਕ ਜਿਹਦਾ ਨਾਮ ਕੱਟਿਆ ਹੋਇਆ ਸੀਗਾ ਕਰਨਲ ਕਾਹਨ ਸਿੰਘ, ਉਹ ਫੜਿਆ ਜਾਂਦਾ ਹੈ। ਇਹਨਾਂ ਦੇ ਨਾਲ ਦੇ ਜਿਹੜੇ ਸਾਥੀ ਸੀ ਉਮਰਾਓ ਸਿੰਘ ਪੂਰਬੀਆ, ਗੋਬਿੰਦ ਦਾਸ ਹੁਣੀ, ਉਹ ਭੱਜ ਭੁੱਜ ਜਾਂਦੇ ਆ। ਇਹਨਾਂ ਨੂੰ ਫਾਂਸੀ ਦੀ ਸਜ਼ਾ ਹੁੰਦੀ ਹੈ। ਜਿਹੜਾ ਗੰਗਾ ਰਾਮ ਸੀਗਾ ਉਹ ਵਾਅਦਾ ਮਾਫ ਗਵਾਹ ਬਣ ਜਾਂਦਾ ਹੈ। ਫਿਰ ਉਹ ਸਾਰੀ ਪੋਲ ਖੋਲ੍ਹਦਾ ਹੈ। ਉਹ ਆਖਦਾ ਵੀ ਇਹਦੇ ਪਿੱਛੇ ਮਹਾਰਾਣੀ ਦਾ ਹੱਥ ਹੈ। ਤੇ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂਗਾ, ਮਹਾਰਾਣੀ ਸਾਹਿਬਾ ਚਾਹੁੰਦੇ ਸਨ ਕਿ ਅੰਗਰੇਜ਼ਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾਏ। ਇਹਦੇ ਲਈ ਉਹ ਜਿੱਥੋਂ ਤੱਕ ਹੱਥ ਪੱਲੇ ਮਾਰ ਸਕਦੇ ਸਨ ਉਹ ਮਾਰ ਰਹੇ ਸਨ। ਈਵਨ ਇਸ ਸਾਜ਼ਿਸ਼ ਤੋਂ ਬਾਅਦ ਜਾਂ ਕਹਿ ਲਓ ਮਹਾਰਾਣੀ ਨੂੰ ਦੇਸ਼ ਨਿਕਾਲੇ ਤੋਂ ਬਾਅਦ ਇੱਕ ਮਹੀਨੇ ਦੇ ਬਾਅਦ ਉਹਨਾਂ ਦਾ ਜਿਹੜਾ ਇੱਕ ਹੋਰ ਖੈਰ ਖਵਾਹ ਸੀਗਾ ਪੰਡਤ ਸ਼ਿਵਦਿਆਲ ਤੇ ਉਹਦਾ ਨੌਕਰ ਮੋਹਨ, ਉਹ ਵੀ ਫੜੇ ਜਾਂਦੇ ਆ। ਮੋਹਨ ਦੇ ਟਰੰਕ ਦੇ ਵਿੱਚੋਂ ਤੀਹ ਦੇ ਕਰੀਬ ਰੁੱਕੇ ਬਰਾਮਦ ਹੁੰਦੇ ਆ, ਜਿਹੜੇ ਮਹਾਰਾਣੀ ਨੇ ਵੱਖੋ ਵੱਖਰੇ ਬੰਦਿਆਂ ਨੂੰ ਲਿਖੇ ਹੋਏ ਸਨ ਰਾਜ ਪਲਟਾ ਕਰਨ ਵਾਸਤੇ, ਅੰਗਰੇਜ਼ਾਂ ਦੇ ਕੋਲੋਂ ਤਾਕਤ ਹਥਿਆਉਣ ਦੇ ਵਾਸਤੇ। ਸੋ ਤੁਸੀਂ ਉੱਥੋਂ ਅੰਦਾਜ਼ਾ ਲਗਾ ਕੇ ਦੇਖ ਸਕਦੇ ਹੋ। ਭਾਈ ਮਹਾਰਾਜ ਸਿੰਘ ਹੋਣੀ ਵੀ ਮਹਾਰਾਣੀ ਦੇ ਸੰਪਰਕ ਦੇ ਵਿੱਚ ਸਨ। ਸੋ ਇਹਦੇ ਲਈ ਮਹਾਰਾਣੀ ਨੂੰ ਕਸੂਰਵਾਰ ਠਹਿਰਾਇਆ ਜਾਂਦਾ ਹੈ। ਉਹਨਾਂ ਉੱਤੇ ਹੋਰ ਜ਼ਿਆਦਾ ਸਖਤੀਆਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ।
ਜਦੋਂ ਰੈਜ਼ੀਡੈਂਟ ਕਰੀ ਅੱਗੇ ਆਉਂਦਾ ਹੈ ਨਾ, ਇਹ ਤੇ ਮਹਾਰਾਣੀ ਦੇ ਖਤੋ ਖਤਾਬਤ ਤੱਕ ਬੰਦ ਕਰ ਦਿੰਦਾ ਕਿ ਕਿਸੇ ਨੂੰ ਚਿੱਠੀ ਤੱਕ ਨਹੀਂ ਲਿਖ ਸਕਦੇਗੇ। ਉਹਨਾਂ ਦੀਆਂ ਟਹਿਲਣਾਂ ਦੇ ਉੱਤੇ ਕਈ ਤਰ੍ਹਾਂ ਦੀ ਰੋਕ ਲਾ ਦਿੱਤੀ ਜਾਂਦੀ ਹੈਗੀ ਹੈ। ਇੱਕ ਵਾਰੀ ਮਹਾਰਾਣੀ ਸਾਹਿਬਾ ਨੇ ਸੱਠ ਸੱਠ ਰੁਪਏ ਦੀਆਂ ਬੁੱਤਕੀਆਂ ਦਿੱਤੀਆਂ ਜੇ ਆਪਣੇ ਨੌਕਰਾਂ ਨੂੰ, ਤੇ ਕਰੀ ਨੇ ਉਹ ਵਾਪਸ ਕਰਵਾਈਆਂ, ਉਹਨਾਂ ਨੌਕਰਾਂ ਨੂੰ ਵੀ ਕੱਢ ਦਿੱਤਾ ਉਲਟਾ। ਇਹ ਮਹਾਰਾਣੀ ਦੀ ਬਹੁਤ ਵੱਡੀ ਬੇਇੱਜ਼ਤੀ ਸੀਗੀ। ਤੇ ਸਗੋਂ ਦੂਜੇ ਜਿਹੜੇ ਨੌਕਰ ਬਦਲ ਕੇ ਰੱਖੇ ਉਹ ਸਨ ਜਿਨ੍ਹਾਂ ਨੂੰ ਮਹਾਰਾਣੀ ਪਸੰਦ ਨਹੀਂ ਕਰਦੀ ਸੀ। ਪਰ ਅੰਗਰੇਜ਼ ਤੇ ਚਾਹੁੰਦਾ ਸੀ ਨਾ ਕੱਲੀ ਕੱਲੀ ਖਬਰ ਉਹਦੇ ਤੱਕ ਰਵੇ। ਮਹਾਰਾਣੀ ਨੇ ਹਾਰ ਕੇ ਲਾਰਡ ਡਲਹੌਜ਼ੀ ਤੱਕ ਪਹੁੰਚ ਕੀਤੀ, ਆਪਣਾ ਵਕੀਲ ਜੀਵਨ ਸਿੰਘ ਭੇਜਿਆ, ਪਰ ਲਾਰਡ ਡਲਹੌਜ਼ੀ ਨੇ ਉਹਨੂੰ ਮੂੰਹ ਵੀ ਨਹੀਂ ਲਾਇਆ, ਉਲਟਾ ਬੇਇੱਜ਼ਤੀ ਕਰਕੇ ਵਾਪਸ ਭੇਜ ਦਿੱਤਾ। ਮਹਾਰਾਣੀ ਸਮਝ ਚੁੱਕੀ ਸੀਗੀ ਵੀ ਖੇਡ ਕਿਹੜੇ ਪਾਸੇ ਨੂੰ ਜਾ ਰਹੀ ਹੈ। ਹੁਣ ਪੰਜਾਬ ਨੂੰ ਹਥਿਆਉਣਾ ਸੀ, ਪਰ ਇੰਜ ਹਥਿਆਇਆ ਨਹੀਂ ਜਾ ਸਕਦਾ ਸੀਗਾ। ਇਹ ਜਿਹੜੀ ਮੁਲਤਾਨ ਦੀ ਬਗਾਵਤ ਹੈ ਨਾ, ਇੱਥੇ ਅੰਗਰੇਜ਼ਾਂ ਨੇ ਇੱਕ ਤੀਰ ਨਾਲ ਕਈ ਨਿਸ਼ਾਨੇ ਫੁੰਡੇ ਆ। ਹੁਣ ਉੱਥੇ ਦੀਵਾਨ ਮੂਲਰਾਜ ਪਹਿਲਾਂ ਤਿਆਰ ਹੋ ਗਿਆ ਸੀ ਅੰਗਰੇਜ਼ਾਂ ਨੂੰ ਸੌਂਪਣ ਦੇ ਵਾਸਤੇ। ਜਿਹੜੇ ਦੋ ਅੰਗਰੇਜ਼ ਆਫੀਸਰ ਭੇਜੇ ਗਏ ਸਨ ਤੇ ਗਵਰਨਰ ਕਾਹਨ ਸਿੰਘ ਬਣਾ ਕੇ ਭੇਜਿਆ ਗਿਆ ਸੀ, ਉਹ ਉਹਨਾਂ ਨੂੰ ਵਾਗਡੋਰ ਦੇਣ ਲਈ ਤਿਆਰ ਸੀਗਾ। ਪਰ ਉੱਥੇ ਕਿਸੇ ਵਜ੍ਹਾ ਕਰਕੇ ਦੋਨੇ ਅੰਗਰੇਜ਼ ਅਫਸਰ ਵੀ ਕਤਲ ਕਰ ਦਿੱਤੇ ਜਾਂਦੇ ਨੇ, ਜਿਹੜਾ ਗਵਰਨਰ ਬਣਨ ਲਈ ਆਇਆ ਸੀ ਉਹ ਵੀ ਕਤਲ ਹੋ ਜਾਂਦਾ ਹੈ। ਇਹ ਤੋਂ ਫਿਰ ਜਿਹੜੀ ਚੰਗਿਆੜੀ ਬਲਦੀ ਹੈ ਨਾ, ਇਹਨੂੰ ਕਰੀ ਤੇ ਡਲਹੌਜ਼ੀ ਧੁਆਂਖਣੀ ਨਾਲ ਫੂਕਾਂ ਮਾਰਦੇ ਆ। ਫਿਰ ਉਹ ਇੱਕ ਵੱਡੇ ਪੱਧਰ ਦੇ ਉੱਤੇ ਅੱਗ ਨੂੰ ਬਾਲਿਆ ਜਾਂਦਾ ਹੈ ਤੇ ਇਹਦੀ ਜੱਦ ਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਸ਼ਖਸੀਅਤ ਲੈ ਕੇ ਆਈ ਜਾਂਦੀ ਹੈ ਉਹ ਅਮਰ ਮਹਾਰਾਣੀ ਜਿੰਦ ਕੌਰ। ਜਦੋਂ ਅਸੀਂ ਇਹਨਾਂ ਦੀਆਂ ਚਿੱਠੀਆਂ ਪੜ੍ਹਦੇ ਹਾਂ ਨਾ, ਰੈਜ਼ੀਡੈਂਟ ਜਦੋਂ ਗਵਰਨਰ ਜਨਰਲ ਨੂੰ ਲਿਖਦਾ, ਉਹਦੇ 'ਚ ਬਕਾਇਦਾ ਇਹਨਾਂ ਗੱਲਾਂ ਦਾ ਜ਼ਿਕਰ ਹੈਗਾ ਹੈ। ਇਹ ਸਾਡੇ ਕੋਲ ਹੁਣ ਮੌਕਾ ਹੈਗਾ ਮਹਾਰਾਣੀ ਨੂੰ ਇੱਥੋਂ ਬਾਹਰ ਕੱਢਣ ਦਾ, ਤੇ ਜਿੰਨੀ ਛੇਤੀ ਹੋ ਸਕਦਾ ਸਾਨੂੰ ਕੱਢ ਦੇਣਾ ਚਾਹੀਦਾ ਹੈ, ਨਹੀਂ ਉਦੋਂ ਬਾਅਦ ਚ ਸਿੱਖ ਫੌਜਾਂ ਜਿਹੜੀਆਂ ਨੇ ਉਹ ਬਗਾਵਤ ਵੀ ਕਰ ਸਕਦੀਆਂ ਨੇ। ਸੋ ਸਮਾਂ ਆਉਂਦਾ, ਰੈਜ਼ੀਡੈਂਟ ਤੇਰਾਂ ਬੰਦਿਆਂ ਦੀ ਕੌਂਸਲ ਦੇ ਸਾਹਮਣੇ ਚਿੱਠੀ ਰੱਖਦਾ, ਪਰ ਉਹਦੇ ਉੱਤੇ ਸਿਰਫ ਤਿੰਨ ਬੰਦੇ ਦਸਤਖਤ ਕਰਦੇ ਆ। ਮਹਾਰਾਜਾ ਦਲੀਪ ਸਿੰਘ ਦੇ ਝੂਠੇ ਦਸਤਖਤ ਕਰਵਾਏ ਜਾਂਦੇ ਨੇ, ਉਹਨੂੰ ਵਿਚਾਰੇ ਨੂੰ ਕੀ ਪਤਾ ਹੈ, ਮਾਂ ਮਹੀਟਰ ਨੂੰ।
ਤੇ ਕਪਤਾਨ ਲਿਮਸਡਨ ਤੇ ਲੈਫਟੀਨੈਂਟ ਹੁਡਸਨ ਨੂੰ ਭੇਜ ਦਿੱਤਾ ਜਾਂਦਾ। ਇਹ ਆਉਂਦੇ ਆ ਚੌਦਾਂ ਮਈ ਨੂੰ, ਆ ਕੇ ਸਾਰਾ ਕੁਝ ਦਿਖਾ ਦਿੰਦੇ ਆ ਤੇ ਮਹਾਰਾਣੀ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ। ਉਹ ਪੁੱਛਦੀ ਹੈ ਵੀ ਕਿੱਥੇ ਲੈ ਕੇ ਜਾਣਾ ਮੈਨੂੰ? ਇਹ ਕੁਛ ਨਹੀਂ ਬੋਲਦੇ ਗੇ। ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ। ਮਹਾਰਾਣੀ ਦੇ ਭਰਾ ਨੂੰ ਪਹਿਲਾਂ ਹੀ ਸਾਰਾ ਸਾਜੋ ਸਮਾਨ ਦੇ ਕੇ ਬਨਾਰਸ ਵੱਲ ਤੋਰ ਦਿੱਤਾ ਜਾਂਦਾ। ਤੇ ਜਦੋਂ ਅਗਲੇ ਦਿਨ ਲੌਡੇ ਵੇਲੇ ਇਹਨਾਂ ਨੇ ਤੁਰਨਾ ਹੁੰਦਾ ਤੇ ਇਹ ਮਹਾਰਾਣੀ ਸਾਹਿਬਾ ਨੂੰ ਆਖਦੇ ਆ ਵੀ ਤੁਸੀਂ ਸਾਡੇ ਕੋਲ ਬਾਹਲੇ ਸਵਾਲ ਜਵਾਬ ਨਾ ਕਰੋ ਤੇ ਅਸੀਂ ਚਾਹਾਂਗੇ ਕਿ ਤੁਸੀਂ ਚੁੱਪਚਾਪ ਸਾਡੇ ਨਾਲ ਤੁਰ ਪਓ। ਇਹ ਸਿੱਧੇ ਰੂਪ ਦੇ ਵਿੱਚ ਧਮਕੀ ਸੀਗੀ। ਮਹਾਰਾਣੀ ਦੇ ਨਾਲ ਸੌ ਸੋਲਾਂ ਟਹਿਲਣਾਂ ਨੇ, ਜਿਨ੍ਹਾਂ ਦੇ ਵਿੱਚ ਸੂਰਤੀ, ਮੰਗਲਾ, ਹਰਗੋ, ਇੱਕ ਹਰਸ਼ਰਨ ਕੌਰ ਸੀ ਜਿਹੜੀ ਉਹਨਾਂ ਨੂੰ ਪਾਠ ਸੁਣਾਇਆ ਕਰਦੀ ਸੀ ਗੁਰਬਾਣੀ ਦਾ। ਮੰਗਲਾ ਇੱਕ ਪਹਾੜਨ ਕੁੜੀ ਸੀ ਜਿਹੜੀ ਬੜੀ ਸਾਂਝ ਰਹੀ ਹੈ ਪੀਢੀ। ਨਾਲ ਸੋਲਾਂ ਦੇ ਕਰੀਬ ਹੀ ਮਰਦ ਟਹਿਲੂਏ ਨੇ। ਮਹਾਰਾਣੀ ਨੂੰ ਵੀ ਨਾਲ ਕੋਈ ਗ੍ਰੰਥੀ ਸਿੰਘ ਲੈ ਕੇ ਜਾਣ ਦੀ ਇਜਾਜ਼ਤ ਨਹੀਂ ਮਿਲਦੀ ਜੀ ਆਪਣੇ। ਸੋ ਇਹ ਕਾਫਲਾ ਹੈ ਜਿਹੜਾ ਸ਼ੇਖੂਪੁਰੇ ਦੇ ਕਿਲ੍ਹੇ ਤੋਂ ਟੁਰਦਾ ਹੈ, ਲਾਹੌਰ ਦੇ ਬਾਹਰ-ਬਾਹਰ ਫਿਰੋਜ਼ਪੁਰ ਵਾਲਾ ਰੋਡ ਪੈ ਜਾਂਦਾ ਹੈ ਤੇ ਮਹਾਰਾਣੀ ਸਮਝ ਜਾਂਦੇ ਨੇ ਕਿ ਭਾਣਾ ਵਾਪਰ ਗਿਆ ਹੈ। ਉਹ ਦੇਖ ਲੈਂਦੇ ਨੇ ਕਿ ਇਹ ਹੁਣ ਮੈਨੂੰ ਬੇਵਤਨ ਕਰਨ ਲੱਗੇ ਆ। ਪੁੱਤ ਤੋਂ ਦੂਰ ਕੀਤਾ, ਪਤੀ ਦੀ ਸਮਾਧ ਤੋਂ ਦੂਰ ਕੀਤਾ ਤੇ ਹੁਣ ਉਹਨੂੰ ਉਹਦੇ ਵਤਨ ਤੋਂ ਵੀ ਦੂਰ ਕਰਨ ਲੱਗੇ ਸਨ। ਪੰਦਰਾਂ ਸੋਲਾਂ ਦੀ ਰਾਤ ਹੈ ਜਿਹੜੀ, ਉਹ ਮਹਾਰਾਣੀ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ। ਕੋਈ ਦਿਨ ਫਿਰੋਜ਼ਪੁਰ ਰੁਕਿਆ ਜਾਂਦਾ ਹੈ। ਫਿਰ ਤਕਰੀਬਨ ਉਨਾਸੀ ਦਿਨਾਂ ਦੇ ਵਿੱਚ ਇਹ ਸਫ਼ਰ ਮੁਕੰਮਲ ਕਰਕੇ ਬਨਾਰਸ ਮੈਗਰੇਗਰ ਦੀ ਕਸਟਡੀ ਦੇ ਵਿੱਚ ਮਹਾਰਾਣੀ ਨੂੰ ਭੇਜ ਦਿੱਤਾ ਜਾਂਦਾ ਹੈ। ਪੈਨਸ਼ਨ ਅੱਗੇ ਦੀ ਅੱਗੇ ਘਟਦੀ ਜਾਂਦੀ ਹੈਗੀ ਹੈ ਜੇ। ਮਹਾਰਾਣੀ ਤੇ ਤਸੀਹੇ ਵੱਧਦੇ ਜਾਂਦੇ ਨੇ, ਮਹਾਰਾਣੀ ਦੀਆਂ ਜਾਮਾ ਤਲਾਸ਼ੀਆਂ ਤੱਕ ਹੁੰਦੀਆਂ ਨੇ। ਇਹ ਬਹੁਤ ਵੱਡੀ ਬੇਇੱਜ਼ਤੀ ਸੀ ਸਾਰੇ ਪੰਜਾਬੀਆਂ ਦੀ। ਫਿਰ ਉਹਨੂੰ ਚੁਨਾਰ ਦੇ ਕਿਲ੍ਹੇ 'ਚ ਕੈਦ ਕੀਤਾ ਗਿਆ। ਉੱਥੋਂ ਫਿਰ ਮਹਾਰਾਣੀ ਜੀ ਨਿਕਲ ਕੇ ਕਿਸ ਤਰ੍ਹਾਂ ਨਦੀ ਨੂੰ ਪਾਰ ਕਰਕੇ ਨੇਪਾਲ ਪਹੁੰਚੇ, ਉੱਥੇ ਕਿਸ ਤਰ੍ਹਾਂ ਉਹ ਕੋਸ਼ਿਸ਼ਾਂ ਕਰਦੇ ਰਹੇ। ਇੱਕ ਬੜਾ ਵੱਡਾ ਇਤਿਹਾਸ, ਉਹ ਕਦੇ ਤੁਹਾਡੇ ਨਾਲ ਫੇਰ ਸਾਂਝਾ ਕਰਾਂਗੇ ਆਪਾਂ ਜ਼ਰੂਰ। ਮਹਾਰਾਣੀ ਕਿਰਦਾਰ ਪੱਖੋਂ ਬਹੁਤ ਉੱਚੇ ਸੁੱਚੇ ਸਨ। ਇਹ ਹਰ ਇੱਕ ਸਿੱਖ ਨੂੰ ਸਮਝ ਲੈਣਾ ਚਾਹੀਦਾ ਹੈ। ਉਹਨਾਂ ਦੇ ਬਾਰੇ ਦੇ ਵਿੱਚ ਜਿੰਨੀਆਂ ਵੀ ਹੋਸ਼ੀਆਂ ਗੱਲਾਂ ਫੈਲਾਈਆਂ ਗਈਆਂ ਨੇ, ਇਹ ਸਾਰੀਆਂ ਦੇ ਸਿਰਜਕ ਜਾਂ ਅੰਗਰੇਜ਼ ਸੀ ਜਾਂ ਲਾਹੌਰ ਦਰਬਾਰ ਦੇ ਗੱਦਾਰ ਸੀਗੇ।
ਸੋ ਮਹਾਰਾਣੀ ਦਾ ਜਿਹੜਾ ਕਿਰਦਾਰ ਹੈ ਨਾ, ਉਹ ਬਿਲਕੁਲ ਨਿਰਮਲ ਤੇ ਪਵਿੱਤਰ ਕਿਰਦਾਰ ਹੈਗਾ। ਉਹ ਪੰਜਾਬੀਆਂ ਦੀ ਮਾਈ ਸਾਹਿਬ ਸੀ, ਮਾਈ ਸਾਹਿਬ ਰਹੇਗੀ ਹਮੇਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।